ਇਹ ਨਹੀਂ, ਨਹੀਂ, ਇਹ ਬੰਦਾ ਹੋਰਾਂ ਨੂੰ ਮਖੌਲ ਕਰਦਾ ਹੁੰਦਾ ਤਾ ਬਈ ਹਾਂ। ਨਹਿਰ ਤੇ ਬਹੁਤ ਨੇ ਆ, ਨਹਿਰ ਦੇ ਨਾਲ ਨਾਲ ਤਾਂ ਬਹੁਤ ਜ਼ਿਆਦਾ ਨੇ। ਹਾਂਜੀ, ਹੁਣ ਆਪਾਂ ਤੁਰਦੇ ਆ ਕੁਹਾੜੇ ਤੋਂ ਚਾਹ ਪੀ ਲਈ। Welcome back, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel ਯਾਰ ਟਰੱਕਾਂ ਵਾਲਿਆ ਤੇ। ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ ਤੁਹਾਡਾ ਹਾਲ ਚਾਲ? ਜਿਹੜੇ ਮੇਰੇ ਵੀਰ, ਭੈਣਾਂ, ਭਰਾ ਨਵੇਂ ਜੁੜੇ ਨੇ ਚੈਨਲ ਤੇ, ਚੈਨਲ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਹੁਣ ਆਪਾਂ ਅਗਲੀ ਵੀਡੀਓ ਕੰਟੀਨਿਊ ਕਰਦੇ ਆ, ਜਿਹੜੀ ਆਪਾਂ ਨੇ ਪਿੱਛੇ ਪਾਰਟ ਪਾਇਆ, ਉਹਦਾ ਅਗਲਾ ਪਾਰਟ ਕੰਟੀਨਿਊ ਕਰਦੇ ਆ। ਆਪਾਂ ਗੱਡੀ ਫੈਕਟਰੀ ਵਿੱਚ ਆਏ ਹੋਏ ਸੀ, ਗੱਡੀ ਭਰਨ ਲੱਗੀ ਹੋਈ ਆ ਆਪਣੀ, ਤੇ ਆਪਾਂ ਬਾਕੀ ਗੱਡੀ ਭਰ ਕੇ ਕਰਦੇ ਆ ਗੱਲ। ਤੇ ਜਿਹੜੇ ਵੀਰ ਮੇਰੇ ਨਵੇਂ ਆਏ ਆ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਬਸਕ੍ਰਾਈਬ ਦੇ ਨਾਲ ਘੰਟੀ ਦਾ ਬਟਨ ਬਣਿਆ ਹੁੰਦਾ ਇੱਕ, ਘੰਟੀ ਦੇ ਬਟਨ ਨੂੰ ਜ਼ਰੂਰ ਦੱਬ ਦਿਆ ਕਰੋ, ਤੁਹਾਨੂੰ ਸਾਰੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣਗੀਆਂ। ਤੇ ਬਾਕੀ ਜਿਵੇਂ ਵੀ ਹੋਇਆ ਤੁਹਾਨੂੰ ਤਾਂ ਦੱਸਦੇ ਆ। ਆਜੋ, ਗੱਡੀ ਭਰ ਰਹੇ ਆਪਾਂ, ਗੱਡੀ ਭਰ ਕੇ ਮਿਲ ਕੇ ਫੇਰ ਗੱਲ ਕਰਦੇ ਆਪਾਂ। ਹਾਂਜੀ, ਆਪਣੀ ਗੱਡੀ ਲੱਗੀ ਲੋਡ ਹੋਣ, ਇੱਦਾਂ ਲੋਡਿੰਗ ਹੁੰਦੀ ਆ। ਆਜੋ ਤੁਹਾਨੂੰ ਲੋਡਿੰਗ ਦਿਖਾਵਾਂ ਅੱਜ। ਇੱਦਾਂ ਬੈਲਟ ਤੇ ਮਾਲ ਆਉਂਦਾ, ਇੱਦਾਂ ਲੋਡਿੰਗ ਹੁੰਦੀ ਆ ਅੰਦਰ। ਪੂਰਾ ਮਾਲ ਫਾਸਟ ਆਉਂਦਾ। ਇਸ ਤਰ੍ਹਾਂ ਚੱਲਦਾ ਏ ਪਲਾਟ ਅੰਦਰ। ਆਹ ਹਿਸਾਬ ਲੋਡਿੰਗ ਦਾ। ਇੱਧਰ ਵੀ ਐਵੇਂ ਚੱਲਦਾ, ਇੱਧਰ ਸ਼ੂਟ ਬੰਦ ਆ ਹਲੇ। ਤੇ ਅੰਦਰ ਲੇਬਰ ਵਾਲਾ ਐਵੇਂ ਲੋਡ ਕਰਦਾ। ਆਵਾਜ਼ ਘੱਟ ਆ ਰਹੀ ਹੋਣੀ ਆ ਮੇਰੀ ਤੇ ਸਾਫ਼ ਵੀ ਨਹੀਂ ਆ ਰਹੀ ਹੋਣੀ ਵੀਡੀਓ। ਆ ਜਾਓ। ਇੱਕ ਟਾਈਮ ਇੱਥੇ ਚਾਰ ਗੱਡੀਆਂ ਲੋਡ ਹੁੰਦੀਆਂ ਨੇ ਇੱਕ ਵਾਰ ਦੇ ਵਿੱਚ, ਕਹਿ ਦਈਏ। ਪੰਜ ਸ਼ੂਟ ਨੇ, ਚਾਰ ਚੱਲਦੀਆਂ ਨੇ, ਚਾਰ ਬੈਲਟਾਂ ਚੱਲ ਰਹੀ ਆ ਇਸ ਟਾਈਮ। ਇੱਕ ਸਾਈਡ ਰਾਣੇ ਦੀ ਲੱਗੀ ਹੋਈ, ਇੱਕ ਸਾਈਡ ਬੱਲੀ ਵਾਲੀ ਲੱਗੀ ਹੋਈ ਆ ਤੇ ਇੱਕ ਸਾਈਡ ਆਪਣੇ ਵਾਲੀ ਲੱਗੀ ਹੋਈ ਆ। ਗੱਡੀ ਗਈ ਆਪਣੀ ਭਰ, ਬਿਲਟੀਆ ਚੱਕ ਲਿਆਂਦੀ ਆਪਾਂ ਨੇ ਅੰਦਰੋਂ ਦਫ਼ਤਰ ਚੋਂ, ਤੇ ਹੁਣ ਆਪਾਂ ਤਰਪਾਲਾਂ ਬੰਨ੍ਹ ਕੇ ਕੰਡਾ ਕਰਾਉਂਦੇ ਆ। ਚਲੋ ਆਓ। ਤੇ ਸਾਹਮਣੇ ਵੀ ਜਗ੍ਹਾ ਬਿਲਕੁਲ ਵਿਹਲੀ ਹੋ ਗਈ ਹੋਈ ਆ ਇਸ ਟਾਈਮ, ਦੋ ਗੱਡੀਆਂ ਹੀ ਰਹਿ ਗਈਆਂ ਅੰਦਰ।
ਬਾਹਰ ਗੱਡੀਆਂ ਹੁਣ ਹੋਣੀਆਂ ਨਹੀਂ, ਹੁਣ ਬੁਕਿੰਗ ਹੋਊਗੀ ਫਿਰ ਦੁਬਾਰਾ ਗੱਡੀ ਆਊਗੀ ਆ। ਤੇ ਹੁਣ ਆਪਾਂ ਕਰਾਉਂਦੇ ਆ ਕੰਡਾ ਤਰਪਾਲਾ ਤਰਪੂਲਾ ਬੰਨ ਕੇ, ਆ ਚੱਲੀਏ। ਹਾਂਜੀ, ਪਹਿਲਾਂ ਆਪਾਂ ਨੂੰ ਮਿਲ ਗਏ, ਹੁਣ ਆਪਾਂ ਤੁਰ ਪਏ ਫੈਕਟਰੀ ਚੋਂ ਗੱਡੀ ਲੈ ਕੇ। ਫਿਰ ਉਹਨਾਂ ਨੇ ਦੇ ਤੇ ਆਪਾਂ ਨੂੰ, ਓਟ ਕਰਾਈ ਗੱਡੀ ਤੇ ਆਪਾਂ ਤੁਰ ਪਏ ਹੁਣ। ਬਾਕੀ ਹੁਣ ਚੱਲਦੇ ਆ ਹੌਲੀ ਹੌਲੀ, ਚਾਹ ਚੂਹ ਪੀਂਦੇ ਆ ਕਿਤੇ ਜਾ ਕੇ। ਚਾਹ ਵੀ ਨਹੀਂ ਪੀਤੀ ਹੈਗੀ, ਸਵੇਰ ਦੀ ਚਾਹ ਪੀਤੀ ਹੋਈ ਆ। ਉਹ 11 ਵਜੇ ਅੰਦਰ ਵੜ ਗਏ ਸੀ, ਮੁੜ ਕੇ ਹੁਣ ਟਾਈਮ ਦੇਖ ਲਓ ਤੁਸੀਂ, 12 2 ਵੱਜ ਗਏ ਨੇ, 3-4 ਘੰਟੇ ਹੋ ਗਏ ਅੰਦਰ ਵੜਿਆਂ ਨੂੰ ਤੇ ਚਾਹ ਚੂਹ ਮਿਲੀ ਨਹੀਂ ਹੈਗੀ। ਹੁਣ ਜਾ ਕੇ ਢਾਬੇ ਤੇ ਬ੍ਰੇਕਾਂ ਮਾਰਦੇ ਆ ਕਿਤੇ। ਲਗਭਗ ਤੁਹਾਨੂੰ ਪਤਾ ਹੀ ਆ ਜਿਹੜੇ ਢਾਬੇ ਤੇ ਖੜਦੇ ਆ ਆਪਾਂ। ਬਾਕੀ ਬੱਲੀ ਗਿਆ ਅੱਗੇ, ਜਿੱਥੇ ਉਹ ਖੜਾ ਹੋਊਗਾ ਉੱਥੇ ਉਹ ਖੜਨਾ ਪੈਣਾ ਆਪਾਂ ਨੂੰ ਜਾ ਕੇ। ਬਾਕੀ ਚਲੋ ਆ ਚੱਲੀਏ। ਢਾਬੇ ਤੇ ਗਏ ਆਪਾਂ ਪੁੱਜ, ਢਾਬੇ ਤੇ ਆ ਗਏ ਹੋਏ ਆ। ਹੁਣ ਆਪਾਂ ਚਾਹ ਚੂਹ ਪਾਣੀ ਪੂਣੀ ਪੀਂਦੇ ਆ, ਸਾਰਾ ਕੁਝ ਚੈੱਕ ਕਰ ਲਿਆ, ਟਾਇਰ ਟੂਰ ਚੈੱਕ ਕਰ ਲਏ ਤੇ ਤਿੰਨੇ ਗੱਡੀਆਂ ਖੜੀਆਂ ਆਪਣੀਆਂ। ਚਾਹ ਚੂਹ ਪੀ ਕੇ ਫੇਰ ਮਾਰਦੇ ਆ ਗੇਰ ਘਰਾਂ ਨੂੰ, ਜਿੱਦਾਂ ਵੀ ਹੋਇਆ। ਹਾਂ, ਕਿਆ ਕਰੀ ਜਾਂਦਾ ਤੂੰ? ਵਿਕਰੀ ਆਈ ਗੱਡੀ ਆ ਰਿਹਾ।
ਟਾਇਰ ਚੈੱਕ ਕਰ ਰਹੇ।
ਮੈਂ ਸੁਣਿਆ ਤੈਨੂੰ ਭੁੱਖ ਲੱਗੀ ਆ,
ਹੋਰ ਯਾਰ, ਭੁੱਖ ਬਹੁਤ ਲੱਗੀ ਮੈਨੂੰ।
ਫਿਰ ਟਾਇਰੇ ਖਾਣੇ ਆਉਣਾ ਜਾਂ ਰੋਟੀ ਰੂਟੀ ਖਾਊਂਗਾ?
ਰੋਟੀ ਰੋਟੀ ਖਾਉਂਗੇ, ਟਾਇਰ ਤਾਂ ਖਾ ਵੀ ਨਹੀਂ ਹੋਣੇ।
ਫਿਰ ਮਲਾਈ ਲਾ ਕੇ ਖਾਈ ਐ,
ਮਲਾਈ ਲਾ ਕੇ, ਸਬਜ਼ੀ ਲਾ ਕੇ?
ਮਲਾਈ ਲਵਾ ਕੇ।
ਗੱਲ ਤੇਰੀ ਠੀਕ ਹੈ ਯਾਰ, ਸਬਜ਼ੀ ਨਾਲ ਤਾਂ ਮੇਰਾ ਉਹੀ ਕੰਮ ਹੋ ਜਾਣਾ ਨਾ, ਇੱਕ ਮੂੰਹ ਬੇਟਾਈਮ ਜਿਹਾ ਹੋ ਗਿਆ ਹੋਵੇ।
ਹਾਂ, ਕਹਿੰਦੇ ਨਹੀਂ ਡਰਾਈਵਰਾਂ ਦੀ ਆ ਦੋਏ ਖੁਰਾਕਾਂ ਹੁੰਦੀ ਆ, ਜਾਂ ਤਾਂ ਲੂਣ ਮਿਰਚ ਲਵਾ ਕੇ ਖਾ ਲਓ, ਹੈਂ, ਨਹੀਂ ਮਲਾਈ ਲਾ ਕੇ।
ਆਹ ਢਾਬਾ ਜਿੱਥੇ ਖੜੇ ਆ, ਇੱਧਰ ਬੱਲੀ ਵਾਲੀ ਖੜੀ ਆ ਤੇ ਇੱਧਰ ਆਪਣੀਆਂ ਦੋਹੇ ਖੜੀਆਂ ਨੇ।
ਜੈਂਕਣ ਵੀ ਖੜੀ
ਆ ਇੱਕ ਜੰਕਣ ਖੜੀ ਆ ਵਿੱਚ, ਕੈਨੇਡਾ ਦੇ ਝੰਡੇ ਝੂਲਦੇ ਆ।
ਸਿਗਨਲ।
ਘੋੜਾ ਆ ਗਿਆ ਘੋੜਾ। ਲੋ ਢਾਬੇ ਜਾ ਕੇ ਬੱਲੀ ਲੱਗਿਆ ਹੱਥ ਤੋਂ ਆ ਲੈ ਕੇ ਆ ਗਿਆ ਚਾਹ। ਮੂੰਹ 'ਚ ਪਾਉਣ ਲੱਗਿਆ ਤਾਂ ਮੇਰੇ ਸਿੱਧੀ ਗਰਮੇ ਗਰਮ।
ਇੱਕ ਹੋਰ ਦੇ ਦੀ ਕੱਪ
ਉਹਨੇ ਰੋਟੀ ਖਾਣੀ ਉਹਨੇ ਖੜ ਜਾਲੇ ਪੁੱਛਦਾ ਪਹਿਲਾਂ। ਦੇਖੋ ਸਾਡਾ ਕਾਰੀਗਰ ਢਾਬੇ ਵਾਲਾ ਰੋਟੀ ਲੱਗਿਆ ਹੋਇਆ ਖਾਣ। ਬੱਲੀ ਕਹਿੰਦਾ ਮੈਂ ਵੀ ਖਾਣੀ ਆ, ਮੈਂ ਕਿਹਾ ਨਾਲੇ ਬਹਿ ਜਾ। ਚਾਹ ਲੱਗੇ ਹੋਏ ਆ ਪੀਣ, ਇੱਧਰ ਆਪਾਂ ਵੀ ਪੀ ਰਹੇ ਆ, ਕਿਤੇ ਕਹੀਏ ਵੀ ਹਾਂ ਪੀ ਨਹੀਂ ਰਹੇ। ਇੱਧਰ ਰਾਣਾ ਲੱਗਿਆ ਹੋਇਆ ਮਲਾਈ ਲਾ ਕੇ ਰੋਟੀ ਖਾਣ, ਸਵਾਦ ਵਾਲੀ ਆਣਾ ਮਨ ਰਾਣੇ
ਆ ਜਾਓ ਜਿੰਨਾ ਖਾਣੀ ਬਾਈ ਖਾਲਾ ਬੱਲੀ ਆ ਜਾ।
ਨਾ ਬਸ ਖਾ, ਭੁੱਖ ਜੀ ਮਰ ਜਾਣੀ ਹੈ ਜੇ ਹੁਣ ਖਾ ਲਈ। ਚਾਹ ਚੂ ਪੀ ਲਈ ਆਪਾਂ, ਹੁਣ ਆਪਾਂ ਚੱਲਦੇ ਆ ਗੱਡੀ ਲੈ ਕੇ ਘਰਾਂ ਨੂੰ। ਤੇ ਬਾਕੀ ਜਾਂਦੇ ਹੋਏ ਕੋਈ ਵਿਊ ਮਿਲਿਆ ਤਾਂ ਜ਼ਰੂਰ ਦਿਖਾਵਾਂਗਾ। ਤੇ ਹੁਣ ਆਪਾਂ ਘਰਾਂ ਨੂੰ ਜਾ ਰਹੇ ਆ, ਰੋਡ ਤੇ ਰੌਣਕ ਵਾਹਵਾ ਲੱਗੀ ਹੋਈ ਆ। ਚਲੋ ਚੱਲਦੇ ਹੋਏ ਕਰਦੇ ਆ ਗੱਲ, ਆਜੋ। ਰੋਪੜ ਪੁੱਜ ਚੱਲੇ ਆਪਾਂ। ਤੇ ਅੱਜ ਗਰਮੀ ਵੀ ਸੋਹਣੀ ਆ, ਸੋਹਣੀ ਵੀ ਕਾਹਦੀ, ਬਾਹਲੀ ਸੋਹਣੀ ਆ। ਐਵੇਂ ਹੋਇਆ ਹੋਇਆ ਜਿਵੇਂ ਪਿੱਤ ਲੜਦੀ ਹੈ ਸਰੀਰ 'ਚ ਵੀ, ਅੱਜ ਗਰਮੀ ਇੰਨੀ ਹੋਈ ਹੋਈ ਆ। ਤੇ ਨਾਲੇ ਸੁਝਾਅ ਸੁਝੂ ਤੁਸੀਂ ਵੀ ਦੇ ਦਿਆ ਕਰੋ ਵੀਡੀਓ ਬਾਰੇ, ਬਈ ਵੀਡੀਓ ਆਹੀ ਟੌਪਿਕ ਤੇ ਪਾਈ ਜਾਇਆ ਕਰੀਏ ਆਪਾਂ ਟਰੈਵਲਿੰਗ ਵਾਲੇ ਤੇ ਰੋਜ਼ ਡੇਲੀ ਦੀ ਆਪਣੀ ਲਾਈਫ ਤੇ, ਜਾਂ ਕੋਈ ਨਵਾਂ ਟੌਪਿਕ ਜਾਂ ਕੋਈ ਹੋਰ ਗੱਲਬਾਤ ਤੇ ਪਾਈਏ, ਤੁਸੀਂ ਦੱਸ ਦਿਆ ਕਰੋ। ਇੱਕ ਤਾਂ ਆਪਣੇ ਕੋਲ ਟੌਪਿਕ ਆਈ ਆ ਡੇਲੀ ਲਾਈਫ ਦੇ ਵਿੱਚ, ਜਿਵੇਂ ਆਪਣਾ ਅਪ ਡਾਊਨ, ਡੇਲੀ ਗੱਡੀ ਚਲਾਉਣੀ, ਜਾਣਾ ਆਉਣਾ, ਤੇ ਘਰ ਦੀ ਲਾਈਫ, ਘਰ ਦਾ ਕਿਵੇਂ ਰਹਿੰਦੇ ਆ, ਘਰ ਦੀ ਜ਼ਿੰਦਗੀ ਕਿਵੇਂ ਨਿਕਲ ਰਹੀ ਆ, ਵੀ ਕੀ ਅਪ ਡਾਊਨ ਕਰਦੇ ਆ ਆਪਾਂ ਡੇਲੀ ਘਰ ਦੇ ਵਿੱਚ, ਇੱਕ ਸਰਕਲ ਆਪਣਾ ਉਹ ਹੋ ਜਾਂਦਾ। ਤੇ ਬਾਕੀ ਹੋਰ ਜੇ ਕਿਸੇ ਹੋਰ ਵਿਸ਼ੇ ਦੇ ਉੱਤੇ ਕਿਸੇ ਨੇ ਵੀਡੀਓ ਦੇ ਪੁੱਛਣੀ ਹੋਵੇ ਜਾਂ ਦੇਖਣੀ ਹੋਵੇ, ਦੱਸ ਸਕਦਾ ਮੈਨੂੰ, ਬਾਈ ਆਹ ਚੀਜ਼ ਤੇ ਪਾਇਆ ਕਰ ਜਾਂ ਉਹਦੇ ਤੇ ਪਾਇਆ ਕਰੋ, ਤੁਸੀਂ ਦੱਸ ਦਿਓ ਮੈਨੂੰ। ਤੇ ਨਾਲੇ ਜ਼ਿੰਦਗੀ ਦੇ ਵਿੱਚ ਖੁਸ਼ ਰਿਹਾ ਕਰੋ, ਜੇ ਤੁਸੀਂ ਖੁਸ਼ ਰਹੋਗੇ ਤਾਂ ਅਸੀਂ ਖੁਸ਼ ਆ ਤੁਹਾਡੇ ਨਾਲ, ਕਿਉਂਕਿ ਜ਼ਿੰਦਗੀ ਚੱਲਦੀ ਵਧੀਆ ਲੱਗਦੀ ਆ, ਜੇ ਰੁਕ ਜਾਂਦੀ ਆ ਫੇਰ ਔਖੀ ਲੱਗਦੀ ਆ। ਦੱਸ ਦਿਆ ਕਰੋ, ਤੁਸੀਂ ਜਿੱਦਾਂ ਦੱਸਾਂਗੇ ਆਪਾਂ ਉੱਦਾਂ ਕਰ ਲਿਆ ਕਰਾਂਗੇ। ਅੱਜ ਮੌਸਮ ਨੇ ਤਸੱਲੀ ਕਰਾਈ ਪਈ ਆ, ਇੰਨੀ ਗਰਮੀ ਕੀਤੀ ਹੋਈ ਆ ਹੁਣ, ਐਵੇਂ ਆ ਗਰਮੀ ਲੱਗ ਰਹੀ ਆ, ਜੀ ਕਰਦਾ ਕੋਟੀ ਖੋਲ੍ਹ ਦਈਏ, ਪਰ ਚੱਲਦੀ ਹੋਈ ਕੋਟੀ ਖੋਲ੍ਹਣੀ ਵੀ ਔਖੀ ਆ। ਤੇ ਆਪਣੇ ਕੋਲ ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਜਾਂ ਡਰਾਈਵਰਾਂ ਦੀ ਮਹਿਫਲ ਲੱਗਦੀ ਹੈ ਤਾਂ ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਪਰ ਵਿੱਚ ਕਈ ਵਾਰ ਤੁਹਾਨੂੰ ਪਤਾ ਸਾਡੀ ਬੋਲੀ ਦਾ ਫਰਕ ਪੈ ਜਾਂਦਾ, ਆਪਾਂ ਹਰੇਕ ਨੂੰ ਕਹਿ ਵੀ ਨਹੀਂ ਸਕਦੇ। ਹਾਸਾ ਮਜ਼ਾਕ ਬਹੁਤ ਹੁੰਦਾ, ਹਾਸੀਆਂ ਖੇਡੀਆਂ ਵੀ ਬਹੁਤ ਹੁੰਦੀਆਂ ਨੇ, ਵਿੱਚ ਕਈ ਵਾਰ ਬੋਲੀ ਆਪਾਂ ਲੈਂਗੁਏਜ ਕਹਿ ਦਈਏ ਦੂਜੀ ਵਰਤ ਬੈਠਦੇ ਆ, ਇਸ ਕਰਕੇ ਵਿੱਚੋਂ ਕੁਝ ਸ਼ਾਰਟ ਕੱਟ ਕੇ ਪਾਣੇ ਪੈਂਦੇ ਆ ਮੈਨੂੰ। ਬਾਕੀ ਆਪਾਂ ਕੋਈ ਨਵਾਂ ਟੌਪਿਕ ਦੇਖਾਂਗੇ, ਕੋਈ ਰੂਟ ਆਪਾਂ ਤੁਹਾਡੇ ਲਈ ਪਲਾਨ ਕਰ ਰਹੇ ਆ, ਇੱਕ ਰੂਟ ਆਪਾਂ ਪਲਾਨ ਕਰਾਂਗੇ ਉਸ ਹਿਸਾਬ ਨਾਲ। ਤੇ ਹੁਣ ਚੱਲਦੇ ਆਪਾਂ ਘਰਾਂ ਨੂੰ, ਘਰ ਜਾ ਕੇ ਕਰਦੇ ਆ ਗੱਲਬਾਤ। ਆ ਜਾਓ। ਜਦੋਂ ਆਪਾਂ ਚਮਕੌਰ ਸਾਹਿਬ ਤੋਂ ਲੁਧਿਆਣੇ ਨੂੰ ਜਾਂਦੇ ਆ, ਚਮਕੌਰ ਸਾਹਿਬ ਤੋਂ ਕਿਲੋਮੀਟਰ ਅੱਗੇ ਆ ਕੇ ਖੱਬੇ ਹੱਥ ਜ਼ਿਮੀਂਦਾਰ ਢਾਬਾ ਆਉਂਦਾ। ਜੇ ਕਿਸੇ ਵੀਰ ਦੀ ਕੋਈ ਗੱਡੀ ਖਰਾਬ ਹੋ ਜਾਵੇ ਜਾਂ ਪੈਂਚਰ ਪੁੰਚਰ ਹੋ ਗਈ ਹੋਵੇ ਰਸਤੇ ਦੇ ਵਿੱਚ, ਜ਼ਿਮੀਂਦਾਰ ਢਾਬੇ ਦੇ ਬੈਕ ਸਾਈਡ ਤੇ ਟਾਇਰਾਂ ਵਾਲਾ ਵੀ ਹੈਗਾ ਵੀਰ ਤੇ ਮਿਸਤਰੀ ਵੀ ਹੈਗੇ ਨੇ ਦੋ। ਸਮਝ ਲਓ ਜ਼ਿਮੀਂਦਾਰ ਢਾਬੇ ਦੇ ਬੈਕ ਸਾਈਡ ਤੇ ਸਾਰਾ ਕੁਝ ਮਿਲ ਜਾਂਦਾ, ਚਾਹੇ ਟਾਇਰ ਪੈਂਚਰ ਲਵਾ ਲਓ ਆ ਕੇ, ਚਾਹੇ ਕੰਮ ਕੋਈ ਵੀ ਆ ਗੱਡੀ ਦਾ, ਟਰੱਕਾਂ ਦਾ ਕੋਈ ਵੀ ਕਰਾ ਸਕਦੇ ਆ ਇੱਥੇ। ਆਪਾਂ ਘਰ ਪੁੱਜ ਗਏ, ਗੱਡੀ ਲਾਤੀ ਆਪਾਂ ਨੇ ਟਿਕਾਣੇ ਤੇ। ਪਿੱਛੇ ਵਿਊ ਦੇਖੋ ਕਿੰਨਾ ਵਧੀਆ ਸਰੋਂ ਦੇ ਫੁੱਲਾਂ ਦਾ, ਪੀਲਾ ਪੀਲਾ, ਕਹਿੰਦੇ ਤੋੜੀਏ ਨੂੰ ਪੀਲੇ ਫੁੱਲ ਪਏ ਹੋਏ ਆ ਸਰੋਂ ਦੇ ਫੁੱਲ। ਆਜੋ ਚੱਲੀਏ। ਆ ਕੀ ਕਰੀ ਜਾਂਦਾ ਜੀ? ਦੇਖੋ ਸਾਡਾ ਜੱਸਾ ਕੰਮ ਕਰਦਾ। ਓ ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ। ਘਰ ਆਉਂਦਿਆਂ ਨੂੰ ਆਪਾਂ ਨੂੰ ਲੱਗ ਗਈ ਭੁੱਖ। ਘਰ ਬਣੇ ਪਏ ਤੇ ਚੌਲ ਚੱਕ ਕੇ ਪਾਏ ਵਿੱਚੇ ਗੋਭੀ, ਵਿੱਚੇ ਦਾਲ, ਸਾਰਾ ਕੁਝ ਮਿਕਸ ਕਰ ਲਿਆ ਆਪਾਂ ਨੇ, ਬਾਟੀ ਭਰ ਲਈ। ਹੁਣ ਆਪਾਂ ਖਾਂਦੇ ਆ। ਹੁਣ ਬੋਲੋ। ਆਏ ਹੋਰ ਕਿਆ ਕਿਆ ਲੈਣਾ ਤੂੰ ਹੋਰ? ਚੂਪੇ ਹੋਰ ਚੀਜੀ।
ਹੋਰ ਚੀਜ਼ੀ।
ਫਿਰ ਗੱਡੀ ਬੈਕ ਕਿਵੇਂ ਕਰਾਉਂਦਾ ਹੁੰਦਾ ਤੂੰ?
Back back.
ਹਾਂ, ਕਿ ਜਦ ਗੱਡੀ ਬੈਕ ਲੈ ਕੇ ਆਉਂਦੇ ਹੁੰਦੇ ਤੂੰ ਕਿਵੇਂ ਕਹਿੰਦਾ ਹੁੰਦਾ?
ਇੱਧਰ ਇੱਧਰ।
ਆਜੋ ਆਜੋ, ਗਿਰ ਨਾ ਜਾਈ ਅੜੀ ਤੂੰ, ਸੱਟ ਨਾ ਖਾ ਲਈ ਪੁੱਤ। ਦੇਖੋ ਸਾਡਾ ਜੱਸੂ ਮੌਜ ਮਸਤੀ ਕਰਨ ਲੱਗਿਆ ਹੋਇਆ ਗੱਡੀ 'ਚ, ਨਾਲੇ ਕਹਿੰਦਾ ਲਾਈਕ ਕਰ ਦੋ। ਹੈਂ, ਲਾਈਕ ਕਿਵੇਂ ਕਰ ਦਿੰਦੇ ਆ? ਹਾਂ, ਸਵੇਰ ਦੇ 3 ਵੱਜ ਗਏ ਜੀ। ਆਪਾਂ ਚੱਲੇ ਆ ਹੁਣ ਗੱਡੀ ਖਾਲੀ ਕਰਨ, ਘਰ ਤੋਂ ਤੁਰਨ ਲੱਗੇ ਆ। ਨਾਲੇ ਕੱਲ ਵਾਲਾ ਵੀਡੀਓ ਕਰਪਟ, ਆਪਣਾ ਵੀਡੀਓ ਕਰਪਟ ਹੋ ਗਈ ਵਿੱਚ ਵਲੋਗ ਦੇ, ਉਹਦੇ ਕਰਕੇ ਵਲੋਗ ਪ੍ਰੋਪਰ ਕਹਿ ਦਈਏ ਐਡੀਟਿੰਗ ਪ੍ਰੋਪਰ ਹੋਈ ਸੀ। ਜਦੋਂ ਆਪਣੇ ਅਪਲੋਡ ਕੀਤਾ ਜਦ ਵੀ ਕੋਈ ਪ੍ਰੋਬਲਮ ਨਹੀਂ ਸੀ। ਅਪਲੋਡ ਹੋਏ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਪਹਿਲੇ 10 ਮਿੰਟ ਵੀਡੀਓ ਕਰਪਟ ਹੋ ਗਈ, ਮੁੜ ਕੇ ਉਹ ਨਾ ਤਾਂ ਸ਼ੋਅ ਹੋ ਰਹੀ ਆ ਨਾ ਕੁਝ ਹੋ ਰਿਹਾ। ਚਲੋ ਉਹਦੇ ਲਈ ਗਲਤੀ ਆ ਮੇਰੀ ਤੇ ਮਾਫ ਕਰਿਓ। ਆਜੋ ਹੁਣ ਆਪਾਂ ਚੱਲਦੇ, ਆਜੋ ਚੱਲੀਏ। ਜਿਹੜਾ ਇਸ ਟਾਈਮ ਗੱਡੀ ਚਲਾਉਣ ਦਾ ਨਜ਼ਾਰਾ ਆਉਂਦਾ, ਕਹਿ ਦਈਏ ਰਾਤ ਨੂੰ ਰੋਡ ਸੁੰਨੇ ਹੋਣ ਕਰਕੇ ਗੱਡੀ ਵਧੀਆ ਚੱਲਦੀ ਆ ਤੇ ਨਾ ਕੋਈ ਟ੍ਰੈਫਿਕ ਹੁੰਦੀ ਆ। ਦਿਨ ਦੇ ਵਿੱਚ ਟ੍ਰੈਫਿਕ ਵਾਲੇ ਸਾਹ ਵੀ ਨਹੀਂ ਲੈਣ ਦਿੰਦੇ, ਕਾਰਾਂ ਮੋਟਰਸਾਈਕਲ ਵਾਲੇ ਬਾਹਲੇ ਹੁੰਦੇ ਆ। ਚਲੋ ਚੱਲਣਾ ਉਹਨਾਂ ਨੇ ਵੀ ਰੋਡ ਤੇ ਆ, ਚੱਲਣਾ ਅਸੀਂ ਵੀ ਰੋਡ ਤੇ ਆ, ਪਰ ਆਹ ਟਾਈਮ ਆ trucking ਲਈ ਸਾਰਿਆਂ ਨਾਲੋਂ ਵਧੀਆ ਟਾਈਮ ਆ। ਰਾਤ ਨੂੰ ਜਿਹਨੇ ਗੱਡੀ ਚਲਾ ਲਈ ਸਾਰਿਆਂ ਨਾਲੋਂ ਵਧੀਆ ਸੇਫ ਆ। ਤੇ ਚਲੋ ਸੇਫ ਤਾਂ ਕਾਹਦੀ ਆ ਟਰੱਕ ਵਾਲਿਆਂ ਨੂੰ, ਰਾਤ ਵੀ ਸਾਰਿਆਂ ਨੂੰ ਰਾਤ ਬਰਾਬਰ ਹੀ ਹੁੰਦੀ ਆ, ਪਰ ਸਫ਼ਰ ਵਧੀਆ ਕੱਢ ਹੋ ਜਾਂਦਾ। ਮੌਸਮ ਠੰਡਾ ਜਿਹਾ ਹੋਇਆ ਹੋਇਆ, ਜੇ ਗੱਡੀ ਦਾ ਸੀਸਾ ਖੋਲਦੇ ਆ ਹਵਾ ਲੱਗਦੀ ਆ, ਸੀਸਾ ਚੜਾ ਕੇ ਗੱਡੀ ਚਲਾ ਰਹੇ ਆ ਤਾਂ ਗਰਮੀ ਜਿਹੀ ਲੱਗਦੀ ਆ, ਨਾਲੇ ਸੁਸਤੀ ਜਿਹੀ ਪਈ ਜਾ ਰਹੀ ਆ। ਹੁਣ ਚਾਹ ਪੀਂਦੇ ਆ, ਬਾਹਲੀ ਸੁਸਤੀ ਜਿਹੀ ਪਈ ਜਾ ਰਹੀ ਅੱਜ। ਆਹ ਟਾਈਮ ਵੈਸੇ ਵੀ ਨੀਂਦ ਦੀ ਝਪਕੀ ਜਿਹੀ ਵਾਲਾ ਟਾਈਮ ਹੁੰਦਾ, ਤਾਂ ਕਰਕੇ ਜ਼ਿਆਦਾ ਹੋ ਰਿਹਾ। ਆ ਚੱਲੀਏ, ਚਾਹ ਚੂਹ ਪੀਂਦੇ ਆ ਜਾ ਕੇ ਕਿਤੇ, ਆ ਜਾਓ। ਢਾਬੇ ਤੇ ਆਪਾਂ ਗਏ ਪੁੱਜ ਬਈ। ਢਾਬੇ ਉੱਤੇ ਰੌਣਕ ਅੱਜ ਬਹੁਤ ਲੱਗੀ ਹੋਈ ਆ, ਬਹੁਤ ਜ਼ਿਆਦਾ। ਜਗ੍ਹਾ ਵੀ ਨਹੀਂ ਹੈਗੀ ਅੱਜ ਢਾਬੇ ਦੇ ਉੱਤੇ। ਤੇ ਹੁਣ ਆਪਾਂ ਪੀਂਦੇ ਆ ਚਾਹ। ਅੱਜ ਸੁਸਤੀ ਵੀ ਬਾਹਲੀ ਪਈ ਜਾਂਦੀ ਸੀ।
ਚਲੋ ਆਜੋ, ਚਾਹ ਚੂ ਪੀਏ, ਫਿਰ ਮਿਲਦੇ ਆ। ਚਾਹ ਤੇ ਲੱਡੂ ਮੈਂ ਗੱਡੀ ਵਿੱਚ ਹੀ ਲੈ ਕੇ ਆ ਗਿਆ। ਬਾਹਰ ਬਾਹਲੀ ਠੰਡ ਜੀ ਲੱਗ ਰਹੀ ਆ ਮੈਨੂੰ ਤਾਂ, ਪਤਾ ਨਹੀਂ ਕੀ ਗੱਲ, ਬੁਖਾਰ ਹੋਣੇ ਵਾਲਾ, ਪਤਾ ਨਹੀਂ ਕੱਲੀ ਜੈਕਟ ਪਾਈ ਹੋਈ ਆ ਤਾਂ ਕਰਕੇ ਆ। ਚਲੋ ਹੁਣ ਮੈਂ ਚਾਹ ਪੀ ਕੇ ਕਰਦਾ ਗੱਲ। ਆਜੋ, ਚਾਹ ਚੂ ਆਪਾਂ ਨੇ ਹੁਣ ਪੀ ਲਈ, ਹੁਣ ਆਪਾਂ ਚੱਲਦੇ ਆ ਗੱਡੀ ਲੈ ਕੇ ਕੁਹਾੜੇ ਪਾਰਕਿੰਗ 'ਚ ਨੂੰ। ਉੱਥੋਂ ਜਾ ਕੇ ਲੇਬਰ ਚੱਕਣੀ ਆ ਤੇ 150 ਬੋਰੀ ਨੋ ਐਂਟਰੀ ਦੇ ਵਿੱਚ ਗੇਰਨੀ ਆ, ਬਾਕੀ 200 ਬੋਰੀ ਹੋਰ ਜਗ੍ਹਾ ਦੇਖਾਂਗੇ। ਆ ਵੀਰ ਮੇਰਾ ਚੱਲਿਆ ਗੱਡੀ ਲੈ ਕੇ, ਸੀਮੈਂਟ ਵਾਲੀ ਭਰੀ ਹੋਈ ਆ, ਸੀਮੈਂਟ ਦੀ ਲੱਗਦੀ ਆ ਭਰੀ ਹੋਈ ਤਾਂ। ਚਲੋ ਆਜੋ ਚੱਲੀਏ ਆਪਾਂ ਵੀ। ਢਾਬੇ ਤੋਂ ਆਪਾਂ ਨਿਕਲੇ ਆਏ ਤੇ ਢਾਬੇ ਤੇ ਭੀੜ ਸੀ ਥੋੜੀ ਜ਼ਿਆਦਾ, ਤਾਂ ਕਰਕੇ ਮੈਂ ਨਾ ਤਾਂ ਉੱਥੇ ਜ਼ਿਆਦਾ ਵੀਡੀਓਗ੍ਰਾਫੀ ਕੀਤੀ ਆ ਤੇ ਨਾ ਜ਼ਿਆਦਾ ਆਪਾਂ ਫਿਰ ਖੜੇ ਹੀ ਆ। ਚਾਹ ਤਾਂ ਆਪਾਂ ਨੇ ਗੱਡੀ 'ਚ ਪੀਤੀ ਦੀ ਠੰਡ ਜੀ ਕਰਕੇ, ਤਾਂ ਫਿਰ ਮੈਂ ਜ਼ਿਆਦਾ ਟਾਈਮ ਫਿਰ ਖੜਿਆ ਵੀ ਨਹੀਂ, ਨਾ ਵੀਡੀਓ ਸ਼ੂਟ ਕੀਤੀ ਆ ਮੈਂ। ਤੇ ਆਪਾਂ ਹੁਣ ਚੱਲਦੇ ਆ ਹੌਲੀ ਹੌਲੀ, ਬਾਕੀ ਅੱਗੇ ਦਾ ਵਿਊ, ਅੱਗੇ ਦਾ ਨਜ਼ਾਰਾ ਤੁਹਾਨੂੰ ਅੱਗੇ ਹੀ ਦਿਖਾਊਂਗਾ ਮੈਂ। ਬਾਈ ਡਿੱਪਰ ਮਾਰਦਾ, ਚਲ ਆਪਾਂ ਨੇ ਵੀ ਮਾਰਤਾ ਡਿੱਪ, ਮਾਰਤੀ ਫੁੱਲ ਵੱਜੀ ਗਈ ਆਪਣੇ ਵਾਲੀ। ਤੇ ਚਲੋ ਆ ਚਲੀਏ। ਹਾਂਜੀ ਬਾਈ ਜੀ, ਆਪਾਂ ਨੇ ਇਹ YouTube channel ਆਪਣੇ ਟਰੱਕਾਂ ਵਾਲੇ ਵੀਰਾਂ ਦੀ ਜ਼ਿੰਦਗੀ ਦਿਖਾਉਣ ਲਈ ਬਣਾਇਆ ਹੋਇਆ। ਜਿਵੇਂ ਟਰੱਕਾਂ ਵਾਲਿਆਂ ਦੀ ਜ਼ਿੰਦਗੀ ਆਪਣੇ ਲੋਕਾਂ ਨੂੰ ਦਿਖਾਈਏ, ਆਪਣੇ ਜਿੰਨੀ ਆਡੀਅੰਸ ਆ ਆਪਣੇ ਪੰਜਾਬ ਦੇ ਭੈਣ ਭਰਾ ਜਾਂ ਬਾਹਰ ਵੀ, ਬਾਹਰ ਫੋਰਨ ਲਾਈਫ ਦੀ, ਕੈਨੇਡਾ ਅਮਰੀਕਾ ਦੀ trucking life ਆਪਣੇ ਲੋਕ ਬਹੁਤ ਦੇਖਦੇ ਆ। ਤੇ ਉੱਥੇ ਦੀ trucking life ਨੂੰ ਜਾਂ ਤਾਂ ਕਹਿ ਦੋ ਪੈਸੋਂ ਪੱਖੇ ਵੀ ਹਾਂ ਪੈਸਾ ਉੱਥੇ ਬਹੁਤ ਆ, ਉਸ ਕਰਕੇ ਚੰਗਾ ਸਮਝਿਆ ਜਾਂਦਾ। ਤੇ ਆਪਣੀ ਇੱਥੇ ਦੀ trucking life ਨੂੰ ਲੋਕ ਬਹੁਤ ਮਾੜਾ ਸਮਝਦੇ ਆ। ਸਾਰੇ ਨਹੀਂ, ਸਾਰਿਆਂ ਨੂੰ ਨਹੀਂ ਕਹਿ ਸਕਦੇ ਆਪਾਂ, ਵਿੱਚ ਬਹੁਤ ਨੇ, ਘੱਟੋ ਘੱਟ ਕਹਿ ਦਈਏ 70% ਲੋਕ ਨੇ ਜਿਹੜੇ ਆਪਣੇ ਇੰਡੀਆ ਜਾਂ ਪੰਜਾਬ ਦੇ, ਉਹ ਪੰਜਾਬ ਦੀ ਟਰੱਕਿੰਗ ਲਾਈਨ ਨੂੰ ਬਾਹਲਾ ਗੰਦਾ ਸਮਝਦੇ ਆ। ਇਹ ਚੱਕਰ 'ਚ ਆਪਾਂ ਨੇ ਚੈਨਲ ਬਣਾਇਆ ਸੀ, ਆਪਣੇ ਡਰਾਈਵਰ ਵੀਰਾਂ ਦੀ ਗੱਲ ਰੱਖ ਸਕੀਏ ਆਪਾਂ, ਆਪਣੀ ਜ਼ਿੰਦਗੀ ਦਿਖਾ ਸਕੀਏ ਵੀ ਅਸੀਂ ਵੀ ਤੁਹਾਡੇ ਵਰਗੇ ਹੀ ਨੇ, ਸਾਨੂੰ ਕਿਹੜੀਆਂ ਕਿਹੜੀਆਂ ਔਕੜਾਂ ਝੱਲਣੀਆਂ ਪੈਂਦੀਆਂ ਰਸਤੇ ਦੇ ਵਿੱਚ, ਕਿਵੇਂ ਸਾਡੀ ਜ਼ਿੰਦਗੀ ਲੰਘਦੀ ਆ, ਕਿਵੇਂ ਸਾਡਾ ਟਾਈਮ ਟੇਬਲ ਹੁੰਦਾ, ਖਾਣ ਪੀਣ ਦਾ ਕਿਆ ਹਿਸਾਬ ਆ, ਕਿੱਥੇ ਕਿਵੇਂ ਰਾਤ ਕੱਟੀ ਦੀ ਆ, ਕਿਵੇਂ ਰਾਤ ਨੂੰ ਚੱਲੀਦਾ।
ਤੇ ਗੱਲਾਂ ਤਾਂ ਬਹੁਤ ਲੰਬੀਆਂ ਚੌੜੀਆਂ ਨੇ, ਜੇ ਆਪਾਂ ਗੱਲਾਂ ਕਰਨ ਲੱਗੇ ਤਾਂ ਚਾਹੇ ਫਿਰ ਤਾਂ ਬਲੌਗ ਕੱਲਾ ਗੱਲਾਂ ਦਾ ਹੀ ਰਹਿ ਜਾਣਾ ਮੇਰੀਆਂ ਦਾ। ਕੋਈ ਨਹੀਂ, ਤੁਹਾਨੂੰ ਵਿੱਚ ਬਾਕੀ ਟੋਟਿਆਂ ਦੇ ਵਿੱਚ ਮੈਂ ਦੱਸੀ ਜਾਇਆ ਕਰੂੰਗਾ। ਤੇ ਜਿਹੜੇ ਵੀਰ ਮੈਨੂੰ ਪਿਆਰ ਦੇ ਰਹੇ ਆ ਵਿੱਚ ਟਰੱਕਾਂ ਵਾਲੇ ਜਾਂ ਹੋਰ ਕਈ ਦੇਖਦੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਆ। ਚਲੋ ਆ ਜਾਓ। ਕੁਹਾੜੇ ਪੁੱਜ ਗਏ ਆਪਾਂ ਪਾਰਕਿੰਗ ਦੇ ਵਿੱਚ। ਲੇਬਰ ਵਾਲਿਆਂ ਨੂੰ ਕਰ ਦਿੱਤਾ ਆਪਾਂ ਨੇ ਫੋਨ ਜੀ, ਕਹਿੰਦੇ ਆਉਂਦੇ ਆ। ਚਲੋ ਦੇਖਦੇ ਆ ਕਦ ਆਉਂਦੇ ਆ, ਤੁਹਾਨੂੰ ਪਤਾ ਹੀ ਆ ਉਹਨਾਂ ਦਾ। ਤੇ ਬਾਕੀ ਕੱਲ੍ਹ ਲਈ ਮਾਫੀ ਚਾਹੁੰਦਾ ਮੈਂ ਫੇਰ ਤੋਂ ਦਿਲ ਤੋਂ, ਮੈਨੂੰ ਵੀ ਬਹੁਤ ਤਕਲੀਫ ਹੋਈ ਆ, ਬਾਹਲਾ ਦਿਲ ਦੁਖਿਆ ਮੇਰਾ ਵੀ ਕਿ ਕੱਲ੍ਹ ਵਾਲੀ ਵੀਡੀਓ ਕਰੈਪਟ ਹੋ ਗਈ ਮੇਰੇ ਕੋਲੋਂ। ਮੇਰੇ ਕੋਲ ਡਾਟਾ ਵੀ ਕੁਛ ਨਹੀਂ ਰਿਹਾ, ਉਹਦਾ ਡਾਟਾ ਸਾਰਾ ਉੱਡ ਗਿਆ ਉਹਦਾ। ਐਡੀਟਿੰਗ ਦੇ ਟਾਈਮ ਮੈਂ ਵੀ ਧਿਆਨ ਨਹੀਂ ਕੀਤਾ, ਐਡਿਟ ਕੀਤੀ ਉਸ ਟਾਈਮ ਓਕੇ ਸੀ, ਜਦ ਅਪਲੋਡ ਕੀਤੀ ਉਸ ਟਾਈਮ ਮੈਂ ਚੈੱਕ ਨਹੀਂ ਕੀਤੀ ਵੀਡੀਓ ਪਾਉਣ ਲੱਗੇ ਨੇ। ਅਪਲੋਡ ਤੋਂ ਬਾਅਦ ਜਦੋਂ ਮੈਨੂੰ ਫੋਨ ਆਉਣ ਲੱਗੇ ਯਾਰਾਂ ਮਿੱਤਰਾਂ ਦੇ ਵੀ ਵੀਡੀਓ ਅੱਧੋ ਗੱਭੇ ਤੋਂ ਚੱਲ ਨਹੀਂ ਰਹੀ, ਤੋਂ ਬਾਅਦ ਜਦ ਮੈਂ ਵੀਡੀਓ ਦੇਖੀ ਉਹ ਵੀਡੀਓ ਦਾ ਡਾਟਾ ਡਿਲੀਟ ਹੋ ਗਿਆ ਸੀ ਮੇਰੇ ਕੋਲੋਂ, ਇਸ ਕਰਕੇ ਇਹ ਪ੍ਰੋਬਲਮ ਆਈ ਆ। ਅੱਗੇ ਤੋਂ ਮੈਂ ਧਿਆਨ ਰੱਖੂੰਗਾ। ਤੁਹਾਡਾ ਆਪਣਾ ਛੋਟਾ ਵੀਰ ਆ, ਗਲਤੀ ਹਰੇਕ ਤੋਂ ਹੋ ਜਾਂਦੀ ਹੈ, ਗਲਤੀ ਮੇਰੇ ਕੋਲੋਂ ਵੀ ਹੋਈ ਆ, ਇਸ ਲਈ ਮਾਫੀ ਚਾਹੁੰਦਾ। ਮੈਨੂੰ ਵੀ ਪਤਾ ਤੁਸੀਂ ਜਿਹੜੇ ਵੀਡੀਓ ਦੇਖ ਰਹੇ ਹੋਣੇ ਉਹਨਾਂ ਨੂੰ ਵੀ ਬੁਰਾ ਲੱਗਿਆ ਹੋਣਾ, ਇਸ ਲਈ ਮਾਫ ਕਰ ਦਿਓ ਪਲੀਜ਼। ਧੰਨਵਾਦ ਤੁਹਾਡਾ, ਸਪੋਰਟ ਕਰਦੇ ਰਹੋ, ਸਬਸਕ੍ਰਾਈਬਰ ਜ਼ਰੂਰ ਕਰਾ ਦਿਆ ਕਰੋ, ਆਪਣੇ ਸੱਜਣ ਮਿੱਤਰਾਂ ਤੋਂ ਵੀ ਕਰਾ ਦਿਆ ਕਰੋ ਜਿਹੜੇ ਜਿਹੜੇ ਵੀਡੀਓ ਦੇਖਦੇ ਆ। ਸਬਸਕ੍ਰਾਈਬਰਾਂ ਦੀ ਲੋੜ ਆ ਆਪਾਂ ਨੂੰ, ਮੋਨੀਟਾਈਜ਼ ਹੋ ਜਾਊਗਾ ਚੈਨਲ ਆਪਣਾ, ਆਪਾਂ ਆਪਣੇ ਪੱਖ ਦੀ ਗੱਲ ਜ਼ਰੂਰ ਰੱਖ ਸਕਾਂਗੇ ਕਿਸੇ ਅੱਗੇ। ਧੰਨਵਾਦ। ਤੇ ਆਪਾਂ ਹੁਣ ਲੁਧਿਆਣੇ ਨੂੰ ਜਾਣਾ, ਨੋ ਐਂਟਰੀ ਦੇ ਵਿੱਚ 150 ਬੋਰੀ ਗੇਰਨੀ ਆ, ਫਿਰ ਜਾ ਕੇ ਆਪਾਂ ਉੱਥੇ ਗੱਲ ਕਰਦੇ ਆ। ਆਜੋ ਚੱਲੀਏ। ਹਾਂਜੀ, ਆਪਾਂ ਲੁਧਿਆਣੇ ਪੁੱਜ ਗਏ ਖਾਲੀ ਕਰਨ, ਤੇ ਹੁਣ ਆਪਾਂ ਕਰਦੇ ਆ ਗੱਡੀ ਖਾਲੀ। ਗੱਡੀ ਖੜਾਤੀ ਦੁਕਾਨ ਦੇ ਮੂਹਰੇ, ਇੱਥੇ ਉਤਰੂੰਗੀ 160 ਬੋਰੀ, ਤੇ ਬਾਕੀ ਨੋ ਐਂਟਰੀ ਦੇ ਵਿੱਚ ਖੜੇ ਆ। ਫੇਰ ਬਾਕੀ ਦਾ ਅੱਗੇ ਪ੍ਰੋਗਰਾਮ ਪੁੱਛ ਕੇ ਦੇਖਦੇ ਆ ਵੀ ਕੀ ਬਣਦਾ 200 ਬੋਰੀ ਦਾ। ਹਾਂਜੀ, ਆਪਾਂ ਗੱਡੀ ਖਾਲੀ ਕਰ ਲਈ, 200 ਬੋਰੀ ਰਹਿ ਗਈ। ਹੁਣ ਆਪਾਂ ਜਾ ਰਹੇ ਆ 200 ਬੋਰੀ ਖਾਲੀ ਕਰਨ, ਜਾ ਕੇ ਉੱਥੇ ਕਰਦੇ ਆ ਗੱਲਬਾਤ। ਆਜੋ ਚੱਲੀਏ। ਹਾਂਜੀ, 160 ਬੋਰੀ ਗੇਰ ਆਏ ਸੀ, 200 ਦਾ ਕੋਈ ਹੀਲਾ ਹੀ ਨਹੀਂ ਹੋ ਰਿਹਾ, ਖੜੇ ਆ ਹੁਣ। ਆਹ ਹਾਲ ਹੋ ਜਾਂਦਾ ਕਈ ਵਾਰ। ਲੇਬਰ ਵਾਲੇ ਆਪ ਵਿਚਾਰੇ ਤੰਗ ਹੋਏ ਹੋਏ ਆ, ਤਿੰਨ ਜਣੇ ਆਏ ਹੋਏ ਵਿਚਾਰੇ, ਸਵੇਰ ਦੇ ਉੱਠੇ ਹੋਏ ਆ 3 ਵਜੇ ਦੇ, 160 ਲਾ ਕੇ ਬੈਠੇ ਆ ਵਿਚਾਰੇ। ਚਲੋ ਦੇਖਦੇ ਆ ਕੀ ਹੁੰਦਾ ਹੁਣ।
2 ਘੰਟੇ ਕੁੱਤੇ ਖਾਨੀ ਤੋਂ ਬਾਅਦ ਹੁਣ ਆਪਾਂ ਦੁਕਾਨ ਤੇ ਪੁੱਜ ਗਏ ਨੇ। ਜਿੱਥੇ ਜਾਣਾ ਤਾਂ ਉਹ ਆਰਡਰ ਹੋ ਗਿਆ ਕੈਂਸਲ। 2 ਘੰਟੇ ਖੜੇ ਰਹੇ ਅਸੀਂ, ਹੁਣ ਅਸੀਂ ਦੁਕਾਨ ਤੇ ਪੁੱਜੇ ਨੇ। ਹੁਣ ਗੱਡੀ ਖਾਲੀ ਕਰਦੇ ਆ, ਹੁਣ ਦੇਖਦੇ ਆ ਉਹ ਤੋਂ ਬਾਅਦ ਜਿੱਦਾਂ ਵੀ ਹੋਇਆ। ਆ ਜਾਓ। 2 ਘੰਟੇ ਬਾਅਦ ਆਪਾਂ ਹੁਣ ਦੁਕਾਨ ਤੇ ਪੁੱਜੇ ਨੇ ਤੇ ਕੁੱਤੇ ਖਾਨੀ ਬਾਹਲੀ ਹੋਲੀ। ਇਹ ਤਾਂ ਡੇਲੀ ਦਾ ਕੰਮ ਹੋ ਗਿਆ ਹੁੰਦਾ ਹੁੰਦਾ। ਲੇਬਰ ਵੀ ਬਾਹਲੀ ਤੰਗ ਹੋ ਗਈ ਅੱਜ। ਸਵੇਰ ਦੇ 3 ਵਜੇ ਤੁਰੇ ਹੋਏ ਆ। 3 ਵਜੇ ਲੇਬਰ ਵਾਲੇ ਚੱਕ ਲਏ ਤੇ ਵਿਚਾਰੇ। 160 ਉਤਰੀ, ਉਦੋਂ ਬਾਅਦ ਆਰਡਰ ਹੋ ਗਿਆ ਇੱਕ ਜਗ੍ਹਾ ਕੈਂਸਲ। ਮੁੜ ਕੇ ਘੁੰਮਣ ਘੁਮਾਈ ਤੇ ਥੋੜਾ ਬਹੁਤਾ ਗਾਹ ਵੀ ਪਿਆ ਲੇਬਰ ਵਾਲਿਆਂ ਤੇ ਪਾਰਟੀ ਵਾਲੇ ਦਾ। ਤੇ ਹੁਣ ਆਪਾਂ ਲੱਗੇ ਹੋਏ ਆ ਲਾਉਣ। ਉਹ ਤੋਂ ਬਾਅਦ ਜਿੱਦਾਂ ਹੋਊਗਾ ਆਪਣੇ ਚੱਲ ਜਾਣਾ। ਤੇ ਬਲੌਗ ਆਪਣੇ ਅੱਜ ਦਾ ਇੱਥੇ ਹੀ ਐਂਡ ਕਰਾਂਗੇ, ਕੰਟੀਨਿਊ ਰੱਖਾਂਗੇ ਪਾਰਟ ਆਪਾਂ ਤੀਆ ਵੀ ਹੁਣ ਇਹਦਾ ਬਣਾਵਾਂਗੇ। ਦੂਏ ਪਾਰਟ ਦਾ ਆਪਾਂ ਇੱਥੇ ਐਂਡ ਕਰਾਂਗੇ। ਲੱਗੇ ਹੋਏ ਨੇ ਚੱਕਣ। ਕੰਮ ਕੋਈ ਵੀ ਨਹੀਂ ਸੌਖਾ। ਹਾਂਜੀ ਮਿੱਤਰੋ, ਆਪਾਂ ਕਰਦੇ ਆ ਬਲੌਗ ਦਾ ਇੱਥੇ ਹੀ ਐਂਡ। ਪਾਰਟ 2 ਦਾ ਇੱਥੇ ਐਂਡ ਕਰਦੇ ਆ। ਤੀਆ ਪਾਰਟ ਆਪਣਾ ਆਊਗਾ ਕੰਟੀਨਿਊ। ਤੇ ਬਲੌਗ ਦੇਖਣ ਲਈ, ਤੀਆ ਪਾਰਟ ਦੇਖਣ ਲਈ ਨਾਲ ਬਣੇ ਰਹੋ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਵੀ ਜ਼ਰੂਰ ਮਾਰਿਓ ਤੇ ਸਬਸਕ੍ਰਾਈਬਰ ਵਾਲਾ ਕੰਮ ਖਿੱਚ ਕੇ ਰੱਖੋ ਯਾਰ। ਸਬਸਕ੍ਰਾਈਬਰ ਬਹੁਤ ਘੱਟ ਰਹੇ ਆਪਣੇ, ਸਬਸਕ੍ਰਾਈਬ ਕਰ ਦਿਆ ਕਰੋ ਤੇ ਹੋਰਾਂ ਤੋਂ ਵੀ ਕਰਾ ਦਿਆ ਕਰੋ, ਆਪਣੇ ਯਾਰ ਮਿੱਤਰਾਂ ਤੋਂ, ਘਰਦਿਆਂ ਤੋਂ, ਸਾਰਿਆਂ ਤੋਂ ਸਬਸਕ੍ਰਾਈਬ ਜ਼ਰੂਰ ਕਰਾਇਆ ਕਰੋ ਅਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਆਪਾਂ 10 ਪਾਰਟ ਬਣਾਉਣੇ ਆ ਬਲੌਗ ਦੇ। ਅੱਜ ਆਪਣਾ ਦੂਆ ਪਾਰਟ ਐਂਡ ਹੋਣ ਲੱਗਿਆ ਤੇ ਤੀਆ ਸਟਾਰਟ ਹੋਣ ਲੱਗਿਆ। ਤੇ ਤੀਆ ਪਾਰਟ ਦੇਖਣ ਲਈ ਨਾਲ ਬਣੇ ਰਹੋ। ਚਲੋ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ। ਆ ਜਾਓ, ਤੀਏ ਪਾਰਟ ਵਿੱਚ ਦੇਖਦੇ ਆ ਕਿਆ ਕਿਆ ਹੁੰਦਾ ਆਪਣਾ। ਦੂਆ ਪਾਰਟ ਜ਼ਰੂਰ ਇੰਜੋਏ ਕਰਿਓ ਤੇ ਪਹਿਲੇ ਪਾਰਟ ਲਈ ਸੌਰੀ, ਜਿਹੜੀ ਥੋੜੀ ਬਹੁਤੀ ਉਹਦੇ 'ਚ ਕਟਿੰਗ ਹੋ ਗਈ ਉਹਦੇ ਲਈ ਸੌਰੀ ਯਾਰ।